ਦਾ ਘਰ ਖੁੱਲਮ ਖੁੱਲ੍ਹਾ, ਪੇਕਿਆਂ ਦਾ ਘਰ ਖੁੱਲਮ ਖੁੱਲ੍ਹਾ, ਸਹੁਰਿਆਂ ਦੀ ਪੀੜੀ ਥਾਂ ਵੇ ਜਾ ਮੈਂ ਨੀ ਵਸਣਾ, ਕਪੱਤੀ ਤੇਰੀ ਮਾਂ ਵੇ ਜਾ ਮੈਂ ਨੀ ਵਸਣਾ, ਕਪੱਤੀ ਤੇਰੀ ਮਾਂ ਵੇ ਜਾ ਮੈਂ ਨੀ ਵਸਣਾ, ਕਪੱਤੀ ਤੇਰੀ ਮਾਂ ਵੇ ਜਾ ਮੈਂ ਨੀ ਵਸਣਾ, ਕਪੱਤੀ ਤੇਰੀ ਮਾਂ। ਸੁਣ ਵੇ ਦਿਉਰਾ ਸ਼ਮਲੇ ਵਾਲਿਆ, ਸੁਣ ਵੇ ਦਿਉਰਾ ਸ਼ਮਲੇ ਵਾਲਿਆ, ਲੱਗੇ ਜਾਨ ਤੋਂ ਮਹਿੰਗਾ ਵੇ ਲੈ ਜਾ ਮੇਰਾ ਲੱਕ ਮਿਣ ਕੇ, ਮੇਲੇ ਗਿਆ ਤੇ ਲਿਆ ਦਈਂ ਲਹਿੰਗਾ ਵੇ ਲੈ ਜਾ ਮੇਰਾ ਲੱਕ ਮਿਣ ਕੇ, ਮੇਲੇ ਗਿਆ ਤੇ ਲਿਆ ਦਈਂ ਲਹਿੰਗਾ ਵੇ ਲੈ ਜਾ ਮੇਰਾ ਲੱਕ ਮਿਣ ਕੇ। ਸੁਣ ਨੀ ਭਾਬੀ ਨੱਚਣ ਵਾਲੀਏ, ਸੁਣ ਨੀ ਭਾਬੀ ਨੱਚਣ ਵਾਲੀਏ, ਤੇਰੇ ਤੋਂ ਕੀ ਮਹਿੰਗਾ, ਤੇਰੇ ਮੂਹਰੇ ਥਾਨ ਸੁੱਟਿਆ, ਭਾਵੇਂ ਸੁੱਥਣ ਸਵਾ ਲੈ ਭਾਵੇਂ ਲਹਿੰਗਾ। ਤੇਰੇ ਮੂਹਰੇ ਥਾਨ ਸੁੱਟਿਆ, ਭਾਵੇਂ ਸੁੱਥਣ ਸਵਾ ਲੈ ਭਾਵੇਂ ਲਹਿੰਗਾ, ਨੀ ਤੇਰੇ ਮੂਹਰੇ ਥਾਨ ਸੁੱਟਿਆ। 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ, 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕੀਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕੀਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕੀਹਦਾ ਕੱਢਾਂ ਰੁਮਾਲ ਮਾਏ ਮੇਰੀਏ। ਜੇ ਤੂੰ ਸੁਨਿਆਰੇ ਕੋਲੋਂ ਨੱਤੀਆਂ ਕਢਾਉਣੀਆਂ, ਜੇ ਤੂੰ ਸੁਨਿਆਰੇ ਕੋਲੋਂ ਨੱਤੀਆਂ ਕਢਾਉਣੀਆਂ, ਸਾਨੂੰ ਵੀ ਕਰਾ ਦੇ ਗੁੱਟ ਮੁੰਡਿਆ, ਨਹੀਂ ਤਾਂ ਜਾਣਗੇ ਮੁਲਾਜ਼ੇ ਟੁੱਟ ਮੁੰਡਿਆ, ਨਹੀਂ ਤਾਂ ਜਾਣਗੇ ਮੁਲਾਜ਼ੇ ਟੁੱਟ ਮੁੰਡਿਆ, ਨਹੀਂ ਤਾਂ ਜਾਣਗੇ ਮੁਲਾਜ਼ੇ ਟੁੱਟ ਮੁੰਡਿਆ। ਲੈ ਆ ਗਿਆ, ਲੈ ਆ ਗਿਆ ਦਾਰੂ ਪੀ ਕੇ, ਮੈਂ ਕੁੱਟੀ, ਮੈਂ ਕੁੱਟੀ ਗੁੱਤੋਂ ਫੜ ਕੇ, ਲੈ ਆ ਗਿਆ, ਲੈ ਆ ਗਿਆ ਥਾਣਾ ਚੜ੍ਹ ਕੇ, ਲੈ ਲੈ ਗਏ, ਲੈ ਲੈ ਗਏ ਜੱਟ ਨੂੰ ਫੜ ਕੇ, ਨੀ ਛਡਾ ਲੈ, ਨੀ ਛਡਾ ਲੈ ਵੈਰ ਨੇ, ਜ਼ਮੀਨ ਗਹਿਣੇ ਧਰ ਕੇ, ਨੀ ਛਡਾ ਲੈ ਵੈਰ ਨੇ, ਜ਼ਮੀਨ ਗਹਿਣੇ ਧਰ ਕੇ, ਨੀ ਛਡਾ ਲੈ ਵੈਰ ਨੇ, ਜ਼ਮੀਨ ਗਹਿਣੇ ਧਰ ਕੇ, ਨੀ ਛਡਾ ਲੈ ਵੈਰ ਨੇ, ਜ਼ਮੀਨ ਗਹਿਣੇ ਧਰ।